ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਅੱਜ ਦਾ ਡਿਜਾਇਨ। ਅੱਜ ਦਾ ਡਿਜਾਇਨ ਆਪਾਂ ਸਪੈਸ਼ਲੀ ਜਿਵੇਂ ਆਪਾਂ ਅੱਜ ਕੱਲ੍ਹ ਸਕੀਵੀਆਂ ਬਣਾਉਂਦੇ ਹਾਂ, ਉਹਨਾਂ ਵਾਸਤੇ ਬਾਰਡਰ ਵਾਸਤੇ ਲੈ ਕੇ ਆਏ ਹਾਂ ਜੀ। ਬਹੁਤ ਸੋਹਣਾ ਬਾਰਡਰ ਹੈ। ਜੇ ਤੁਸੀਂ ਸਕੀਵੀ ਬਣਾਉਣੀ ਹੈ ਜਾਂ ਕੋਟੀ ਸਵੈਟਰ ਦਾ ਬਾਰਡਰ ਵੀ ਬਣਾਉਣਾ ਹੈ ਸਵੈਟਰ ਦਾ, ਤਾਂ ਚਲੋ ਚੱਲ ਗਿਆ ਤਾਂ ਚਲਾ ਸਕਦੇ, ਨਹੀਂ ਤਾਂ ਬਸ ਕੋਟੀ ਆਪਣਾ ਸਕੀਵੀ ਜੈਕਟ ਦਾ ਬਾਰਡਰ ਬਣਾਉਣ ਵਾਸਤੇ ਬਹੁਤ ਸੋਹਣਾ ਡਿਜ਼ਾਇਨ ਹੈ ਜੀ, ਜ਼ਰੂਰ ਟਰਾਈ ਕਰਿਓ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਇਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਲਿਓ ਜੀ। ਤੇ ਆਪਾਂ ਇੱਕ ਕੁੰਡਾ ਤਾਰਿਆ, ਇੱਕ ਕੁੰਡਾ ਆਪਾਂ ਬਣਾਵਾਂਗੇ ਜੀ ਸਿੱਧਾ, ਧਾਗਾ ਆਪਣੇ ਵੱਲ ਕਰਾਂਗੇ। ਆਹ ਵਾਲਾ ਕੁੰਡਾ ਇਸ ਤਰ੍ਹਾਂ ਕਰਕੇ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰ ਦਾਂਗੇ। ਇੱਕ ਕੁੰਡਾ ਆਪਾਂ ਸਿੱਧਾ ਬਣਾਇਆ, ਵਲ ਪਾ ਕੇ ਦੋਵਾਂ ਦਾ ਇੱਕ ਕੀਤਾ। ਹੁਣ ਆਪਾਂ ਦੋਵਾਂ ਦਾ ਇੱਕ ਫਿਰ ਇਧਰੋਂ ਸਿਲਾਈ ਪਾ ਕੇ ਇਸ ਤਰ੍ਹਾਂ ਕਰਨਾ। ਹੁਣ ਫਿਰ ਆਪਾਂ ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਾਂਗੇ। ਹੁਣ ਦੇਖੋ ਜੀ, ਇੱਕ ਕੁੰਡਾ ਆਪਣਾ ਆ ਹੋ ਗਿਆ ਤੇ ਚਾਰ ਕੁੰਡੇ ਆਪਣੇ ਡਿਜ਼ਾਈਨ ਦੇ ਹੋ ਗਏ, ਪੰਜ ਕੁੰਡਿਆਂ ਦਾ ਡਿਜ਼ਾਈਨ ਹੋ ਗਿਆ ਜੀ ਆਪਣਾ। ਆਹ ਕੁੰਡਾ ਆਪਣਾ ਸੈਂਟਰ ਵਾਲਾ ਹੋ ਗਿਆ ਜੀ, ਇਹ ਇੱਧਰਲੇ ਡਿਜ਼ਾਈਨ 'ਚ ਜਾਊਗਾ। ਹੁਣ ਧਾਗਾ ਆਪਣੇ ਵੱਲ ਕਰਾਂਗੇ, ਆਹ ਇੱਕ ਕੁੰਡਾ ਧਾਗਾ ਆਪਣੇ ਵੱਲ ਹੀ ਜਿੱਥੇ ਆਪਾਂ ਵਲ ਪਾਉਣਾ, ਦੋਵਾਂ ਦਾ ਇੱਕ, ਫਿਰ ਇੱਧਰੋਂ ਦੋਵਾਂ ਦਾ ਇੱਕ, ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਸਿੱਧਾ। ਇੱਥੇ ਆਪਣੇ ਕੋਲੇ ਦੋ ਕੁੰਡੇ ਆ ਤੇ ਇਹਨਾਂ ਦਾ ਆਪਾਂ ਦੋਵਾਂ ਦਾ ਇੱਕ ਕਰ ਦਾਂਗੇ, ਆਪਾਂ ਨੂੰ ਇੱਕ ਕੁੰਡਾ ਹੀ ਚਾਹੀਦਾ ਜੀ। ਆਪਣੇ ਦੋ ਡਿਜ਼ਾਈਨ ਬਣ ਗਏ ਜੀ ਇੱਥੇ। ਤੇ ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾਵਾਂਗੇ, ਇਹਦੇ 'ਚ ਆਪਾਂ ਕੁਛ ਨਹੀਂ ਕਰਨਾ ਹੈਗਾ।
ਉਲਟੀ ਸਿਲਾਈ ਬਣਾ ਲਈ ਆਪਾਂ, ਸਿੱਧੇ ਪਾਸੇ ਆ ਗਏ ਜੀ। ਸਿੱਧੇ ਪਾਸੇ ਆ ਕੇ ਆਪਾਂ ਫਿਰ ਇੱਕ ਕੁੰਡਾ ਸਿੱਧਾ ਬਣਾਵਾਂਗੇ, ਧਾਗਾ ਆਪਣੇ ਵੱਲ ਕਰਾਂਗੇ। ਹੁਣ ਜਿਹੜਾ ਆਪਣਾ ਆਹ ਕੁੰਡਾ, ਇਹਨੂੰ ਆਪਾਂ ਇਸ ਤਰ੍ਹਾਂ ਉਲਟਾ ਲਵਾਂਗੇ, ਜਿਹੜਾ ਆਪਾਂ ਵਲ ਪਾਇਆ ਸੀਗਾ, ਤੇ ਅਗਲੇ ਕੁੰਡੇ ਦੇ ਨਾਲ ਲੈ ਕੇ ਆਪਾਂ ਇਹਨੂੰ ਇਸ ਤਰ੍ਹਾਂ ਬਣਾ ਦੇਵਾਂਗੇ। ਹੁਣ ਆਪਾਂ ਇੱਧਰੋਂ ਜਿਹੜਾ ਆਹ ਵਾਲਾ ਕੁੰਡਾ, ਇਹਨੂੰ ਇਸ ਤਰ੍ਹਾਂ ਕਰਕੇ ਸੇਮ ਉਸੇ ਤਰ੍ਹਾਂ ਹੀ ਸਿਲਾਈ ਬਣਾਉਣੀ ਆਪਾਂ, ਤੇ ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾ ਲਵਾਂਗੇ, ਧਾਗਾ ਅੱਗੇ ਕਰਾਂਗੇ, ਫਿਰ ਆਪਾਂ ਆਹ ਕੁੰਡਾ ਉਲਟਾ ਕੇ ਦੋਵਾਂ ਦਾ ਇੱਕ ਕਰ ਦਿਆਂਗੇ। ਫਿਰ ਆਪਾਂ ਆਹ ਵਾਲਾ ਕੁੰਡਾ ਲਵਾਂਗੇ ਤਾਂ ਇਸ ਤਰ੍ਹਾਂ ਦੋਵਾਂ ਦਾ ਇੱਕ ਕਰ ਦਿਆਂਗੇ। ਇੱਥੇ ਵਲ ਪਾ ਕੇ ਦੋ ਕੁੰਡੇ ਆਪਾਂ ਆਹ ਇੱਕ ਕੁੰਡਾ ਆਪਣਾ ਡਿਜ਼ਾਈਨ ਦਾ ਤੇ ਇੱਕ ਆਪਣਾ ਲਾਸਟ ਵਾਲਾ ਕੁੰਡਾ ਸਿੱਧੇ ਬਣਾ ਲਵਾਂਗੇ। ਦੋ ਸਲਾਈਆਂ 'ਚ ਆਪਣਾ ਇਹ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ ਜੀ। ਜ਼ਰੂਰ ਟਰਾਈ ਕਰਿਓ, ਵੀਡੀਓ ਐਂਡ ਤੱਕ ਦੇਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਤੇ ਚੈਨਲ ਨੂੰ ਕਰ ਲਿਓ ਜੀ subscribe. ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ ਸਾਰਿਆਂ ਦਾ, ਤੇ ਆਪਣੇ ਚੈਨਲ ਨੂੰ ਸਪੋਰਟ ਕਰੋ ਜੀ। ਆਹ ਲਓ ਜੀ, ਆਪਣੇ ਦੋ ਡਿਜ਼ਾਈਨ ਬਣ ਗਏ। ਆਹ ਦੇਖੋ ਜੀ, ਇਸ ਤਰ੍ਹਾਂ ਬਣਦਾ ਇਹ। ਤੇ ਆਪਾਂ ਆਹੀ ਦੋ ਦੋ ਸਲਾਈਆਂ ਅੱਗੇ ਪਾਉਂਦੇ ਜਾਵਾਂਗੇ, ਆਪਣਾ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਆਹ ਦੇਖੋ ਜੀ, ਇਸ ਤਰ੍ਹਾਂ ਬਣਦਾ ਹੈ। ਦੇਖੋ ਜੀ, ਬਾਰਡਰ ਬਣਾਉਣੇ ਦਾ ਆਪਣਾ ਬਹੁਤ ਸੋਹਣਾ ਬਾਰਡਰ ਬਣ ਕੇ ਤਿਆਰ ਹੁੰਦਾ ਜੀ, ਤੇ ਜ਼ਰੂਰ ਟਰਾਈ ਕਰਿਓ ਤੇ ਬਹੁਤ ਸੋਹਣਾ ਲੱਗੂਗਾ ਜੀ। ਹਰੇਕ ਰੰਗ ਦੇ ਵਿੱਚ ਜਚਣ ਵਾਲਾ ਡਿਜ਼ਾਈਨ ਹੈ, ਤੇ ਤੁਸੀਂ ਜ਼ਰੂਰ ਟਰਾਈ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੇ ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਤਾਂ ਪਸੰਦ ਆਈ ਤਾਂ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਓ ਜੀ, ਤੇ ਚੈਨਲ ਨੂੰ ਕਰ ਲਿਓ ਜੀ subscribe. ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਫਿਰ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।